ਪਾਵਰਕਾਮ ਦੇ ਆਊਟਸੋਰਸ ਸਪੋਟ ਬਿਲਿੰਗ ਮੀਟਰ ਰੀਡਰਾਂ ਦੀ ਹੜਤਾਲ ਪਿਛਲੇ ਤਰਵੰਜਾ ਦਿਨਾਂ ਤੋਂ ਚੱਲ ਰਹੀ ਹੈ। ਮੁਲਾਜ਼ਮ ਆਪਣੀਆਂ ਮੰਗਾਂ ਦਾ ਹੱਲ ਕਰਵਾਉਣ ਦੇ ਲਈ ਪਿਛਲੇ ਤੇਈ ਦਿਨਾਂ ਤੋਂ ਪਾਵਰਕਾਮ ਦੇ ਹੈੱਡ ਆਫਿਸ ਪਟਿਆਲਾ ਅੱਗੇ ਪੱਕਾ ਧਰਨਾ ਲਗਾ ਕੇ ਬੈਠੇ ਨੇ। ਦੋ ਦਿਨ ਦੀ ਭੁੱਖ ਹੜਤਾਲ ਵੀ ਕੀਤੀ ਗਈ ਸੀ। ਇਸ ਸਮੇਂ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ। ਠੰਡ ਵਿੱਚ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ, ਪਰੰਤੂ ਵਿਭਾਗ ਦੇ ਕਿੰਨੇ ਹੀ ਅਫਸਰ ਜਿਨ੍ਹਾਂ ਅੱਗੇ ਇਸ ਠੰਡ ਦੇ ਵਿੱਚ ਧਰਨਾ ਚੱਲ ਰਿਹਾ ਹੈ, ਪਰ ਇਹ ਮਨੁੱਖੀ ਅਧਿਕਾਰੀਆਂ ਦੇ ਘਾਣ ਤੋਂ ਅਣਜਾਣ ਬਣੇ ਬੈਠੇ ਨੇ। ਵੈਸੇ ਤਾਂ ਇਹ ਮੁਲਾਜ਼ਮ ਆਪਣੀ ਡਿਊਟੀ ਵੀ ਕੜਾਕੇ ਦੀ ਠੰਡ ਦੇ ਵਿੱਚ, ਅੱਤ ਗਰਮੀ ਦੇ ਵਿੱਚ ਕਰਕੇ ਵਿਭਾਗਾਂ ਦੇ ਵਿੱਚ ਸੇਵਾ ਨਿਭਾ ਰਹੇ ਨੇ। ਇਹ ਮੁਲਾਜ਼ਮ ਕੜਾਕੇ ਦੀ ਠੰਡ, ਗਰਮੀ, ਬਰਸਾਤਾਂ ਦੇ ਮੌਸਮ ਦੇ ਵਿੱਚ ਘਰ ਘਰ, ਦੁਕਾਨਾਂ, ਹਸਪਤਾਲਾਂ, ਟਾਵਰ, ਟੈਂਪਰੇਰੀ ਮੀਟਰ, ਜੀਟੀ ਮੀਟਰਾਂ, ਸੋਲਰ ਮੀਟਰਾਂ ਦੇ ਬਿਜਲੀ ਬਿੱਲ ਬਣਾ ਕੇ ਖਪਤਕਾਰਾਂ ਤੱਕ ਹਰ ਰੋਜ਼ ਪਹੁੰਚਾਉਂਦੇ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਪ੍ਰਧਾਨ ਜੀ, ਕਿਆ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਤਿੰਦਰ ਸਿੰਘ ਭੰਗੂ, ਸੂਬਾ ਪ੍ਰਧਾਨ, Powercom outsource spot billing meter reader union, ਬਿਜਲੀ ਬੋਰਡ ਤੋਂ।
ਜਿਹੜਾ ਧਰਨਾ ਲਗਾਇਆ ਹੈ, ਕਿੰਨੇ ਦਿਨ ਹੋ ਗਏ, ਕੀ ਮਾਮਲਾ ਹੈ?
ਜਿਹੜਾ ਜੀ ਮੀਟਰ ਰੀਡਰਾਂ ਦੀ ਹੜਤਾਲ ਹੈਗੀ ਆ, ਉਹਨੂੰ ਅੱਜ ਤਰਵੰਜਾ ਦਿਨ ਹੋ ਗਏ ਚੱਲਦੀ ਨੂੰ, ਤੇ Punjab State Power Corporation Limited ਦੇ ਹੈੱਡ ਆਫਿਸ ਦੇ ਹੈੱਡ ਆਫਿਸ ਪਟਿਆਲਾ ਵਿਖੇ ਇਹ ਜਿਹੜਾ ਪੱਕਾ ਧਰਨਾ ਉਹ ਅੱਜ ਤੇਈ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਹੈ।
ਮਸਲਾ ਕੀ ਹੈ ਜੀ?
ਮਸਲਾ ਹੈਗਾ ਜੀ, ਜਿਸ ਤਰ੍ਹਾਂ ਜਿਹੜੇ ਆਊਟਸੋਰਸ ਮੀਟਰ ਰੀਡਰਾਂ ਵਿਭਾਗ ਨੇ ਰੱਖੇ ਹੋਏ ਆ, ਉਹਨਾਂ ਨੂੰ ਪਿਛਲੇ ਦਸ ਬਾਰਾਂ ਸਾਲਾਂ ਤੋਂ ਕੰਮ ਕਰਵਾਇਆ ਜਾ ਰਿਹਾ। ਉਹਨਾਂ ਨੂੰ ਬਹੁਤ ਹੀ ਘੱਟ ਤਨਖਾਹਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਵਰਕ ਆਰਡਰਾਂ ਦੇ ਵਿੱਚ ਤਾਂ ਤਨਖਾਹਾਂ ਜਿਹੜੀਆਂ ਉਹ ਜ਼ਿਆਦਾ ਸ਼ੋਅ ਕਰੀਆਂ ਹੋਈਆਂ, ਤੇ ਜਿਹੜੀਆਂ ਮੁਲਾਜ਼ਮਾਂ ਨੂੰ, ਇਹਨਾਂ ਕਾਮਿਆਂ ਨੂੰ ਤਨਖਾਹ ਮਿਲਦੀ ਆ, ਉਹ ਨਾ ਮਾਤਰ ਹੀ ਤਨਖਾਹ ਮਿਲਦੀ ਆ।
ਕਿੰਨੀ ਮਿਲਦੀ ਹੈ ਜੀ?
ਉਹਦੇ ਵਿੱਚ ਜੀ ਜਿਵੇਂ ਮੰਨ ਲਓ ਕਿਸੇ ਮੀਟਰ ਰੀਡਰ ਇਸ ਤਰ੍ਹਾਂ ਦੇ ਵੀ ਹੈਗੇ ਆ ਜਿਨ੍ਹਾਂ ਨੂੰ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਇਹ ਤਨਖਾਹ ਦਿੱਤੀ ਜਾਂਦੀ ਆ। ਉਸ ਦੇ ਖਿਲਾਫ ਉਹ ਜਿਹੜਾ ਭ੍ਰਿਸ਼ਟਾਚਾਰ ਹੋ ਰਿਹਾ, ਉਹਨੂੰ ਸੋਧ ਕਰਨ ਵਾਸਤੇ ਅਸੀਂ ਪਾਵਰਕਾਮ ਦੇ ਦਫ਼ਤਰ ਅੱਗੇ ਬੈਠੇ ਹਾਂ ਵੀ ਇਹਦੀ ਜਾਂਚ ਕਰੀ ਜਾਵੇ ਤੇ ਜਿਹੜੀ ਇਹ ਘੱਟ ਮਿਲਦੀ ਤਨਖਾਹ ਹੈ, ਇਹਨੂੰ ਲਾਗੂ ਕਰਕੇ ਇਹਦਾ ਹੱਲ ਆ ਜਿਹੜਾ ਮਸਲੇ ਦਾ ਕਰਿਆ ਜਾਵੇ।
ਬਿਜਲੀ ਬੋਰਡ ਦੇ ਅਧਿਕਾਰੀ ਨਾਲ ਮੁਲਾਕਾਤ ਹੋਈ ਹੈ ਤੁਹਾਡੀ ਕੋਈ?
ਹਾਂਜੀ, ਬਿਜਲੀ ਬੋਰਡ ਦੇ ਮੈਨੇਜਮੈਂਟ ਨਾਲ ਸਾਡੀਆਂ ਵਾਰ-ਵਾਰ ਮੀਟਿੰਗਾਂ ਹੋ ਰਹੀਆਂ, ਪਰ ਕੋਈ ਵੀ ਲਿਖਤੀ ਆ ਜਿਹੜਾ ਹੱਲ ਉਹ ਪੱਕੇ ਤੌਰ ਤੇ ਨਹੀਂ ਹੋ ਰਿਹਾ ਹੈਗਾ। ਇਸ ਕਰਕੇ ਜਿਹੜਾ ਧਰਨਾ ਉਹ ਲਗਾਤਾਰ ਚੱਲ ਰਿਹਾ ਆਪਣਾ।
ਹੋਰ ਕੀ ਕਹਿਣਾ ਚਾਹੋਗੇ?
ਹੁਣ ਤਾਂ ਅਸੀਂ ਸਰਕਾਰ ਨੂੰ ਇਹ ਮੈਸੇਜ ਲਾਉਣਾ ਚਾਹੁੰਦੇ ਹਾਂ ਵੀ ਭਗਵੰਤ ਮਾਨ ਜੀ ਨੇ ਸਰਕਾਰ ਦੇ ਵਿੱਚ ਆਉਣ ਤੋਂ ਪਹਿਲਾਂ ਤੇ ਸਾਡੇ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਨੇ ਇਹ ਵਾਅਦੇ ਕਰੇ ਸੀ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਨੌਜਵਾਨਾਂ ਨਾਲ ਕਿ ਜਦੋਂ ਸਾਡੀ ਸਰਕਾਰ ਬਣ ਜਾਂਦੀ ਆ, ਪੰਜਾਬ ਦੇ ਵਿੱਚ ਕੋਈ ਵੀ ਧਰਨਾ ਨਹੀਂ ਲੱਗੂਗਾ। ਜੇ ਅੱਜ ਆਪਾਂ ਦੇਖੀਏ ਤੁਸੀਂ ਬਿਜਲੀ ਬੋਰਡ ਦਾ ਦਫ਼ਤਰ ਆ ਜਿਹੜਾ, ਉਹਦੇ ਅੱਗੇ ਧਰਨੇ ਪਰ ਧਰਨੇ ਲੱਗੇ ਹੋਏ ਆ। ਅੱਜ ਤਿੰਨ ਧਰਨੇ ਚੱਲ ਰਹੇ ਆ, ਇਹਦੇ 'ਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੁਲਾਜ਼ਮ ਆ ਜਿਹੜੇ ਇੱਥੇ ਸੜਕਾਂ ਪਰ ਬੈਠੇ ਆ। ਸਰਕਾਰ ਕਹਿੰਦੀ ਸੀ ਧਰਨੇ ਨਹੀਂ ਲੱਗਣਗੇ, ਪਰ ਮੈਨੂੰ ਲੱਗਦਾ ਵੀ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲ ਆਉਣੀ ਚਾਹੀਦੀ ਆ ਵੀ ਭਾਈ ਜਿਹੜਾ ਤੁਸੀਂ ਕਹਿੰਦੇ ਧਰਨੇ ਨਹੀਂ ਲੱਗਣਗੇ, ਤੇ ਇਹ ਧਰਨੇ ਪੰਜਾਬ ਆ ਜਿਹੜਾ ਉਹ ਧਰਨਿਆਂ ਦੀ ਹੀ ਧਰਤੀ ਬਣਾ ਕੇ ਛੱਡਤਾ ਤੁਸੀਂ। ਤੇ ਜਿਹੜਾ ਤੁਸੀਂ ਕਹਿੰਦੇ ਵੀ ਅਸੀਂ ਸਰਕਾਰ ਬਣ ਗਈ, ਸਾਡਾ ਹਰਾ ਪੈਨ ਆ ਜਿਹੜਾ ਉਹ ਲੋਕਾਂ ਦੇ ਹੱਕਾਂ ਦੇ ਵਿੱਚ ਚੱਲੂਗਾ, ਉਹ ਹੱਕਾਂ ਦੇ ਵਿੱਚ ਚੱਲ ਤਾਂ ਰਿਹਾ ਪਰ ਉਹ ਪੁੱਠੇ ਪਾਸੇ ਨੂੰ ਚੱਲ ਰਿਹਾ। ਜਿਹੜੇ ਲੋਕ ਆਪਣੇ ਹੱਕਾਂ ਵਾਸਤੇ ਜਾਂਦੇ ਆ ਦਫ਼ਤਰਾਂ ਦੇ ਵਿੱਚ ਜਾਂ ਸਰਕਾਰ ਤੋਂ ਮੰਗਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਨੌਕਰੀਆਂ ਤੋਂ ਕੱਢ ਦਿੱਤਾ ਜਾਂਦਾ। ਆਪਾਂ ਕਹਿੰਦੇ ਵੀ ਬਦਲਾਅ ਆਊਗਾ, ਬਦਲਾਅ ਤਾਂ ਆਪੇ ਆ ਗਿਆ। ਜਦੋਂ ਪਹਿਲਾਂ ਮੰਗਾਂ ਲੋਕ ਮਨਵਾਉਣ ਵਾਸਤੇ ਮੁਲਾਜ਼ਮ ਆਉਂਦੇ ਸੀ ਤਾਂ ਉਸ ਸਮੇਂ ਮੰਗਾਂ ਦਾ ਹੱਲ ਕਰਿਆ ਜਾਂਦਾ ਸੀ, ਪਰ ਹੁਣ ਤਾਂ ਬਦਲਾਅ ਇਸ ਤਰ੍ਹਾਂ ਦਾ ਹੋ ਗਿਆ ਵੀ ਜਿਹੜਾ ਕੋਈ ਆਉਂਦਾ, ਆਵਾਜ਼ ਚੱਕਦਾ, ਉਹਦੀ ਨੌਕਰੀ ਤੋਂ ਉਹਨੂੰ ਟਰਮੀਨੇਟ ਕਰਕੇ ਘਰ ਨੂੰ ਤੋਰ ਦਿੰਦੇ ਆ।
ਦੇਖਣ ਜਾ ਰਿਹਾ ਕਿ ਇੰਨੀ ਠੰਡ ਦੇ ਵਿੱਚ ਤੇਈ ਦਿਨ ਹੋ ਗਏ ਲਗਾਤਾਰ ਤੁਸੀਂ ਧਰਨਾ ਲਗਾ ਰਹੇ ਹੋ, ਤੇ ਸਰਕਾਰ ਵੱਲੋਂ ਕੋਈ ਨਿਗਾਹ ਨਹੀਂ ਜਾ ਰਹੀ ਜੀ, ਦਿਖ ਨਹੀਂ ਰਿਹਾ ਉਹਨਾਂ ਨੂੰ।
ਦੇਖੋ ਜੀ, ਜੇ ਸਰਕਾਰ ਦੀ ਧਿਆਨ ਦੇ ਵਿੱਚ ਹੋਵੇ ਤਾਂ ਇਹ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਹੋਣੇ ਚਾਹੀਦੇ ਆ। ਇੰਨੇ ਦਿਨਾਂ ਤੋਂ ਲੰਬੇ ਲੰਬਾ ਜਿਹੜਾ ਉਹ ਘੋਲ ਚੱਲ ਰਿਹਾ, ਇੰਨੇ ਦਿਨਾਂ ਤੋਂ ਲੰਬਾ ਸੰਘਰਸ਼ ਚੱਲ ਰਿਹਾ। ਜੇਕਰ ਸਰਕਾਰ ਦੇ ਧਿਆਨ 'ਚ ਹੋਵੇ ਜਾਂ ਸਰਕਾਰ ਲੋਕਾਂ ਵੱਲ ਦੇਖਦੀ ਹੋਵੇ, ਕਿਉਂਕਿ ਜਦ ਭਗਵੰਤ ਮਾਨ ਸਾਹਿਬ ਜੀ ਕਹਿੰਦੇ ਸੀ ਕਿ ਭਾਈ ਮੈਂ ਚੁੱਲ੍ਹਿਆਂ ਦੀ ਅੱਗ ਨਹੀਂ ਬੁਝਣ ਦਊਂਗਾ, ਮੈਂ ਪੰਜਾਬ ਦੇ ਚੁੱਲ੍ਹਿਆਂ ਦੇ ਵਿੱਚ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਨਹੀਂ ਬੁਝਣ ਦਊਂਗਾ। ਅੱਜ ਭਗਵੰਤ ਮਾਨ ਜੀ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਪਹਿਲੀਆਂ ਸਰਕਾਰਾਂ 'ਚ ਤਾਂ ਚੁੱਲ੍ਹੇ ਮਾੜੇ ਮੋਟੇ ਧੁਖਦੇ ਰਹਿੰਦੇ ਤੇ, ਪਰ ਅੱਜ ਦੇ ਸਮੇਂ 'ਚ ਕਿਆ ਹੋ ਗਿਆ, ਤੁਸੀਂ ਤੁਹਾਡੀ ਸਰਕਾਰ 'ਚ ਤਾਂ ਜੇ ਕੋਈ ਮੰਗਾਂ ਮਨਵਾਉਣ ਆਉਂਦਾ ਉਹਦਾ ਚੁੱਲ੍ਹੇ ਦੀ ਅੱਗ ਤਾਂ ਛੱਡੋ, ਚੁੱਲ੍ਹਾ ਵੀ ਢਾਹ ਦਿੱਤਾ ਜਾਂਦਾ ਤੁਹਾਡੇ ਵੱਲੋਂ।